ਹੋਰ ਠੀਕ ਹੈ ਜੀ?
ਹਾਂਜੀ। ਵੇ ਤੂੰ ਕਿੱਥੇ ਲੁਕ ਗਿਆ ਸੀ ਦਾ?
ਓਏ ਇੱਧਰ ਜਾਵੜੇ।
ਓਏ ਹੋਏ।
ਕਿਹੜਾ ਘਰ ਆ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਹੈ ਜੀ?
ਵਿਖਾ ਭਾਈ।
ਹੋਰ ਠੀਕ ਹੈ ਜੀ?
ਮੇਰੇ ਨਾਲ ਹੀ ਸੀ।
ਇਹਦਾ ਜਵਾਕਾਂ ਦਾ ਬਣਾ, ਇਹਨਾਂ ਦਾ ਬਹੁਤ ਔਖਾ ਹੈ।
ਹੋਰ ਠੀਕ ਹੈ ਜੀ?
ਰੋ ਨਾ ਹੁਣ, ਚੱਲ ਆ ਜਾ, ਕੋਈ ਨਹੀਂ।
ਹਮੇਸ਼ਾ ਰੋਣਾ ਪਿਆ ਗਿਆ ਸਾਰਾ।
ਹਾਂ।
ਆ ਗਿਆ, ਆ ਗਿਆ ਘਰੇ ਹੁਣ ਤਾਂ, ਹੁਣ ਨਾ ਰੋ।
ਹੋਰ ਠੀਕ ਹੈ ਜੀ?
ਇਹ ਫਾਦਰ ਸਾਹਿਬ ਨੇ ਇਹਨਾਂ ਦੇ।
ਅੱਛਾ, ਡੈਡ ਜੀ।
ਹਾਂਜੀ।
ਆਜੋ, ਕਿਹੜਾ? ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੀ?
ਠੀਕ ਹੈ ਜੀ।
ਆ ਘਰ ਆ ਨਾ।
ਅੱਛਾ, ਹੋਰ ਠੀਕ ਹੈ ਜੀ?
ਇਹਨਾਂ ਤੁਹਾਡਾ ਲਾਈਵ ਦੇਖੀ ਜਾਂਦੇ ਸੀਗੇ।
ਅੱਛਾ, ਉਹ ਮੈਂ ਲਾਈਵ ਹੋਇਆ ਸੀ ਆਸ਼ਰਮ ਦੇ ਵਿੱਚ। ਆ ਜਾ ਬਾਬਾ, ਇੱਥੇ ਆ ਜਾ, ਆ ਜਾ, ਇੱਥੇ ਆ ਜਾ।
ਕੋਈ ਨਾ, ਆ।
ਆ ਜਾ ਇੱਥੇ, ਇੱਥੇ ਬੰਨੇ ਆ।
ਬਹਿ ਜਾ, ਕੋਈ ਨਾ।
ਕੀੜੇ ਬਹੁਤ ਜ਼ਿਆਦੇ। ਉਹ ਤਾਂ ਮੈਂ ਨਾ ਕੁਦਰਤੀ ਅੱਜ ਤੁਸੀਂ ਲਾਈਵ ਵੇਖਣ ਦੇ ਸੀਗੇ।
ਹਾਂਜੀ।
ਹਾਂ।
ਲਾਈਵ ਮੁੰਡਾ ਵੇਂਹਦਾ।
ਅੱਛਾ, ਚਲੋ ਧੰਨ।
ਲਾਈਵ ਵੀ ਵੇਖਦੇ ਰਹਿੰਦੇ ਸੀ।
ਹਾਂਜੀ, ਆ ਤੁਸੀਂ ਕਮੈਂਟ ਕੀਤਾ ਨਾ ਜਦੋਂ ਮੈਂ ਤੁਹਾਨੂੰ ਮੈਸੇਜ ਕੀਤਾ ਸੀ ਥੱਲੇ ਕਿ ਮੈਂ ਵੀਰੇ ਮੈਨੂੰ ਫੋਨ ਕਰਿਓ, ਹਨਾ?
ਹਾਂਜੀ ਹਾਂਜੀ।
ਹਾਂਜੀ।
ਫਿਰ ਇੱਥੇ ਨੰਬਰ, ਕੋਈ ਨਾ, ਹੁਣ ਕਾਹਤੋਂ ਰੋਣਾ, ਪਹੁੰਚ ਗਿਆ ਘਰੇ।
ਮੈਨੂੰ ਨਾ ਕੱਲ ਪਰਸੋਂ ਦਾ ਵਿਚਾਰਾ ਆਖਣ ਡਿਆ ਸੀ, ਮੈਨੂੰ ਕਹਿੰਦਾ ਮੈਨੂੰ ਮੇਰੇ ਘਰ ਛੱਡ ਗਿਆ, ਮੇਰੇ ਘਰ ਛੱਡ ਗਿਆ।
ਹਾਂਜੀ।
ਤੇ ਮੈਂ ਨਾ ਥੋੜਾ ਜਿਹਾ ਇਹ ਪਿੰਡ ਤੇ ਦੱਸਦਾ ਸੀ ਵਿਚਾਰਾ ਆਪਣਾ, ਤੇ ਮੈਂ ਨਾ ਥੋੜਾ ਬਿਜ਼ੀ ਸੀਗਾ।
ਸ਼ਾਬਾਸ਼ ਏ ਪੁੱਤ ਤੁਹਾਡੀ, ਹੈ ਨਾ, ਵਿਚਾਰਾ ਆ ਗਿਆ।
2 ਹਫ਼ਤੇ ਹੋ ਗਏ, ਮੈਂ ਤੁਹਾਨੂੰ ਫੋਟੋ ਸੈਂਡ ਕੀਤੀ ਨਾ ਤੇ ਲੱਭ ਗਏ।
ਮੈਨੂੰ ਭੇਜੀ ਸੀ?
ਹਾਂਜੀ, WhatsApp ਤੇ ਭੇਜੀ ਸੀ ਤੁਹਾਨੂੰ।
ਮੈਂ ਫਿਰ ਨਾ ਵੀਰ ਚੈੱਕ ਨਹੀਂ ਕੀਤਾ ਹੋਣਾ।
ਹੁਣ ਨਹੀਂ ਤੁਸੀਂ ਕੀਤੀ।
ਠੀਕ ਹੈ ਜੀ। ਹਾਂ, ਇਹ ਹਫਤਾ ਕੁ ਹੋਇਆ ਮੇਰੇ ਕੋਲ ਆਏ। ਇਹ ਨੌਸ਼ਹਿਰਾ ਪੰਨੂਆਂ ਨਹੀਂ ਆਪਣਾ ਆ, ਇਹ ਤਰਨ ਤਾਰਨ ਦੇ ਲਾਗੇ ਆ, ਉੱਥੇ ਰਾਤ ਤੁਰਿਆ ਫਿਰਦਾ ਸੀਗਾ। ਮੇਰੇ ਹੁਣ ਜਿਵੇਂ ਮੈਂ ਹੁਣ ਆਹ ਵੀਡੀਓ ਬਣਾਈ ਆ, ਮੇਰਾ ਵੀਡੀਓ ਵੇਖ ਕੇ ਉਹ ਨੌਸ਼ਹਿਰੇ ਦੇ ਵੀਰ ਸੀਗੇ, ਉਹ ਮੇਰੇ ਕੋਲ ਰਾਤ 9 9:30 ਵਜੇ ਛੱਡ ਕੇ ਗਿਆ।
ਠੀਕ ਹੈ ਜੀ।
ਠੀਕ ਹੈ ਜੀ।
ਕੋਈ ਲੈ ਗਿਆ ਜੀ।
ਸ਼ਾਬਾਸ਼ ਏ ਨਾ।
ਹਾਂਜੀ।
ਜੀਰੋ ਗਿਆ ਨੂੰ ਕੋਈ 7 ਵਜੇ ਕਿਤੇ ਟੈਂਪੂਆਂ ਵਾਲੇ ਅੱਡੇ ਹੀ ਸੀਗਾ।
ਅੱਛਾ ਜੀ।
ਉੱਥੋਂ ਕੋਈ ਸ਼ਖਸੀ ਨੂੰ ਬਹਾ ਕੇ ਲੈ ਗਿਆ ਤੇ ਗਾਂਹ ਛੱਡਤਾ।
ਕਿੰਨੇ ਕੁ ਦਿਨ ਹੋ ਗਏ ਘਰੋਂ ਗਿਆ ਨੂੰ ਇਹਨਾਂ ਨੂੰ?
ਇਹਨੂੰ ਮੇਰਾ ਖਿਆਲ ਅੱਜ ਮੇਰਾ 12 13 ਦੇ।
ਲੱਭਿਆ ਕਿਤੇ?
ਅਸੀਂ ਇਹ ਸਾਰੇ ਏਰੀਆ ਨੇੜੇ ਨੇੜੇ ਤੇ ਕੱਢਿਆ ਇਹਨੂੰ ਤੇ ਗਾਂਹ ਅਸੀਂ ਗਏ ਜੀ।
ਬਹੁਤ ਲੱਭਿਆ, ਮਿਲਿਆ ਨਹੀਂ ਸੀਗਾ।
ਤੇ ਨਹੀਂ, ਇਹ ਕੀ ਗੱਲ ਕੀ ਇਹਨਾਂ ਨੂੰ ਪ੍ਰੋਬਲਮ ਕੀ ਇਹਨੂੰ?
ਇਹਨੂੰ ਮਤਲਬ ਗੱਲ ਹੈਗੀ ਆ, ਆਹ ਹੁੱਕੀ ਲਾਉਂਦਾ ਜੀ ਇਹ।
ਉਹ ਕੀ ਮਤਲਬ ਕਿ ਉਹ ਸੁੱਖਾ, ਅੱਛਾ।
ਆਹ ਸੁੱਖਾ ਜਿਹਾ। ਹਾਂ, ਤੇ ਇਹ ਜੀਰੋ ਅੱਗੇ ਵੀ ਆ ਜਾਂਦਾ ਹੁੰਦਾ।
ਹਾਂਜੀ।
ਹੁਣ ਉੱਥੇ ਹੋ ਗਿਆ ਕਿਤੇ ਕਬੀਰਾ।
ਮੈਂ ਕੌਣ ਬਹਾ ਕੇ ਲਗਿਆ ਤੈਨੂੰ?
ਚੱਲ ਰੋਣਾ, ਕੋਈ ਗੱਲ ਨਹੀਂ, ਰੋਣਾ ਆ ਗਿਆ।
ਚੱਲ ਕੋਈ ਨਹੀਂ।
ਉੱਥੇ ਨੀਂਦ ਵੀ ਨਹੀਂ ਆਈ।
ਹਾਏ ਹਾਏ, ਨੀਂਦ ਕਾਹਦੀ ਆਉਣੀ, ਇੱਥੇ ਤੁਰਿਆ ਫਿਰਦਾ ਰਹਿੰਦਾ ਉੱਧਰ ਹੀ।
ਸਹੀ ਗੱਲ ਹੈ।
ਦੋ ਬੰਦੇ ਆ।
ਨੀਂਦ ਵੀ ਨਹੀਂ ਆਉਂਦੀ ਆ ਕਹਿਣਾ।
ਨਹੀਂ, ਤੈਨੂੰ ਜੀਰਾ ਕੋਈ ਬਹਾ ਕੇ ਲੱਗਿਆ ਸੀਗਾ?
ਹੋਰ।
ਕੌਣ ਬਹਾ ਕੇ ਲੱਗਿਆ ਸੀ? ਕਾਹਦੇ ਤੇ?
ਸਾਈਕਲ ਮੋਟਰ ਤੇ ਹੀ।
ਇਹ 6-7 ਵਜੇ ਦੀ ਗੱਲ ਹੈ, 5 ਵਜੇ ਮੇਰੇ ਨਾਲ ਗਿਆ ਸੀ ਮਈਆਂ ਵਾਲੇ।
ਅੱਛਾ, ਆਹੋ, ਹੋਰ ਨਹੀਂ ਕੁਝ ਵੀ ਜ਼ਿਆਦਾ ਦੱਸਦਾ?
ਜ਼ਿਆਦਾ ਕੁਝ ਪਤਾ ਨਹੀਂ।
ਪਤਾ ਹੀ ਬਸ ਟਾਈਮ ਪਾਸ ਤੁਰਿਆ ਫਿਰਦਾ ਹੁੰਦਾ ਸੀ, ਚਾਹ ਰੋਟੀ।
ਇਹ ਕਦੋਂ ਕਦਾ ਇਦਾਂ ਵਾ?
ਇਹ ਵੀਰੇ ਬਚਪਨ ਤੋਂ ਹੀ ਆ।
ਬਚਪਨ ਤੋਂ। ਅੱਛਾ, ਇੱਕ ਅੱਛਾ, ਉਹ
ਇੱਕ ਹੋਰ ਆ।
ਉਹ ਵੀਰੇ ਇੱਥੇ ਕਿਤੇ ਗਿਆ ਹੋਣਾ ਮਈਆਂ ਵਾਲੇ।
ਤੇ ਕਦੋਂ ਕਦੇ ਇਹ ਮਤਲਬ ਕੀ ਆਖਣ ਲੱਗਾ, ਇਹ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਤਾਂ ਸਾਰੇ ਹੀ ਆ ਸੀ।
ਸਾਰੇ ਹੈਗੇ ਆ।
ਮਾਤਾ ਹੈ ਨਹੀਂ ਇਹਦੀ ਬਸ।
ਆਹ ਤਾਂ ਡੈਡੀ ਆ, ਭਰਜਾਈ ਆ।
ਅੱਛਾ।
ਦੋ ਵੱਡੇ ਵੀਰ ਆ ਇਹਦੇ।
ਨਹੀਂ, ਜਦੋਂ ਅੱਜ ਵੀਰ ਨੇ ਵੀਡੀਓ ਵਿਖਾਈ ਆ, ਵੀਰ ਨੇ ਕਿਹੜੀ ਤੁਸੀਂ ਸੀਗੇ ਨਹੀਂ, ਤੇ ਕਿੰਨਾ ਕੁ ਚਾਅ ਚੜਿਆ?
ਬਹੁਤ ਚੜਿਆ ਬਾਈ।
ਹਾਂਜੀ।
ਸਾਰੇ ਪਿੰਡ ਨੂੰ ਚਾਅ ਚੜ ਗਿਆ।
ਸਾਰੇ ਪਿੰਡ ਦਾ ਤਾਂ ਦੱਸਿਆ, ਸਾਰਿਆਂ ਨੂੰ ਪਤਾ ਲੱਗ ਗਿਆ, ਕਹਿੰਦੇ ਬਹੁਤ ਵਧੀਆ, ਕਹਿੰਦੇ ਚੱਲ ਆ
ਹਾਂਜੀ।
ਆਹ ਜਿਹੜਾ ਬੰਦਾ ਕਿਹੜੀ ਮੋਟਰਸਾਈਕਲ ਤੇ ਗਿਆ।
ਹਾਂਜੀ।
ਇਹ ਕਹਿੰਦਾ ਵੀ ਸਾਡੇ ਟੱਬਰ ਨੇ ਰੋਟੀ ਨਹੀਂ ਖਾਧੀ 2 ਦਿਨ।
ਵਾਹਿਗੁਰੂ।
ਇਹ ਰੋਟੀ ਉੱਤੋਂ ਖਾ ਕੇ ਆਉਂਦਾ ਉਹਨਾਂ ਦੇ ਘਰੋਂ ਹੀ।
ਵਾਹਿਗੁਰੂ।
ਉਹਨਾਂ ਦੀ ਮਾਤਾ ਨੇ 2 ਦਿਨ ਹੋ ਗਏ, ਕਹਿੰਦਾ ਰੋਟੀ ਨਹੀਂ ਖਾਧੀ।
ਵਾਹਿਗੁਰੂ।
ਆ ਬਾਬਾ ਜੀ।
ਬਾਬਾ ਜੀ ਤਰਨ ਤਾਰਨ ਤੋਂ।
ਇਹ ਬਾਬਾ ਜੀ ਨੌਸ਼ਹਿਰੇ
ਤਰਨ ਤਾਰਨ ਵਾਲੇ ਜਿਹੜੇ।
ਠੀਕ ਹੈ ਜੀ।
ਵੀਡੀਓ ਤੁਹਾਡੀਆਂ।
ਚਲੋ ਧੰਨਵਾਦ। ਉਹ ਇੱਕ ਵਾਹਿਗੁਰੂ ਦੀ ਮੇਰਾ ਜਰੀਆ ਬਣ ਗਿਆ ਨਾ ਆ। ਹੁਣ ਤੁਹਾਡੇ ਲਾਗੇ ਪਿੰਡ ਹੈਗਾ ਇੱਥੇ, ਇਹ ਮੈਨੂੰ ਨਾਂ ਭੁੱਲ ਗਿਆ ਪਿੰਡ ਦਾ।
ਫਿਰੋਜ਼ਪੁਰ ਦੇ ਦੋ ਤਿੰਨ ਬੰਦੇ ਛੱਡੇ।
ਜੀਰੇ ਦੇ ਨਾਲ ਹੀ ਪਿੰਡ ਆ, ਮੈਨੂੰ ਨਾਂ ਭੁੱਲ ਗਿਆ, ਤਲਵੰਡੀ ਦੇ ਨਾਲ ਪਿੰਡ ਆ। ਉਹ ਉੱਥੋਂ ਦਾ ਸੀਗਾ ਪਿੰਡ ਬੱਚਾ, ਪਠਾਨਕੋਟ ਕਿਸੇ ਨੇ ਗੁੱਜਰਾਂ ਨੇ ਆਪਣੇ ਘਰੇ ਰੱਖ ਲਿਆ।
ਮਾਸਟਰ ਸੀ ਜੀ ਉਹ।
ਮਾਸਟਰ।
ਮੈਂ ਵੇਖੀ।
ਉਹ ਤੁਹਾਡੇ ਨਾਲ ਹੀ ਪਿੰਡ ਵਾ ਇੱਥੇ, ਮੈਨੂੰ ਨਾਂ ਪਿੰਡ ਦਾ ਨਾਂ ਭੁੱਲ ਗਿਆ ਵਾ। ਠੀਕ ਹੈ ਜੀ, ਹਾਂਜੀ। ਤੇ ਉਹ 13 14 ਸਾਲ ਆਪਣੇ ਘਰੇ ਰੱਖਿਆ। ਇਹ ਵੀ ਵਿਚਾਰਾ ਭਲਾ ਹੋਵੇ ਉਹਨਾਂ ਵੀਰਾਂ ਦਾ, ਜਿਹੜੇ ਤੁਹਾਡੇ ਵਰਗੇ ਸੀਗੇ, ਉਹ ਜਿਹੜੇ ਰਾਤ ਨੂੰ 9 ਵਜੇ ਮੈਨੂੰ ਉਹਨਾਂ ਫੋਨ ਲਾਇਆ।
ਰੌਲਾ ਪਿਆ ਰਿਹਾ ਉਹਨਾਂ ਨਾਲ।
ਹਾਂਜੀ, ਉਹਨਾਂ ਨਾਲ ਚਲੋ ਵਾਹਿਗੁਰੂ ਮੇਰੇ ਨਾਲ।
ਇੱਧਰ ਪੰਚਾਇਤ ਲਿਆਂਦੇ, ਕਿਤੇ ਇੱਧਰ ਪੰਚਾਇਤ।
ਨਹੀਂ, ਮੰਨ ਕੇ ਸਵੇਰ ਆਪ ਆਏ ਸੀ ਬਾਅਦ ਚੋਂ। ਹਾਂ, ਤੇ ਇਹ ਵੀ ਕਿਸੇ ਦੇ ਅੜਿੱਕੇ ਆ ਸਕਦਾ ਸੀਗਾ।
ਅਸੀਂ ਤਾਂ ਗੁੱਜਰ ਹੀ ਸਮਝਦੇ ਸੀ ਵੀ ਗੁੱਜਰ ਲੈ।
ਹਾਂਜੀ, ਤੇ ਬਾਬੇ ਉਹ 13 14 13 14 ਨਾ ਰਾਤ ਦਾ 9 ਵਜੇ ਦਾ ਟਾਈਮ ਸੀਗਾ ਤੇ ਨੌਸ਼ਹਿਰੇ ਤੋਂ ਵੀਰ ਸੀ ਤੇ ਉਹਨਾਂ ਮੈਨੂੰ ਫੋਨ ਲਾਇਆ ਕਿ ਤਾਂ ਕੋਈ ਐਦਾਂ ਵੀਰ ਤੁਰਿਆ ਫਿਰਦਾ ਵਾ।
ਘਰੇ ਆ ਹੁਣ, ਹੁਣ ਕਾਹਦਾ ਟੈਨਸ਼ਨ ਲਈ ਜਾਂਦਾ?
ਤੇ ਉਹਨਾਂ ਮੈਨੂੰ ਫੋਨ ਲਾਇਆ, ਮੈਂ ਕਿਹਾ ਚੱਲ ਮੇਰੇ ਕੋਲ ਛੱਡ ਜਾਓ। ਮੈਂ ਇਹਦੀ ਵੀਡੀਓ ਨਹੀਂ ਪਾਈ, 2-3 ਦਿਨ ਹੋ ਗਏ, ਮੇਰਾ ਟਾਈਮ ਨਹੀਂ ਲੱਗਾ, ਤੇ ਅੱਜ ਮੈਂ ਕੁਦਰਤੀ ਲਾਈਵ ਹੋਇਆ ਤੇ ਚਲੋ ਵੀਰ ਨੇ ਵੀਡੀਓ ਵੇਖ ਲਈ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਕਿਹੜਾ ਘਰ ਕਿਹੜਾ ਤੇਰਾ? ਬਾਪੂ ਕਿੱਥੇ ਆ? ਤੇ ਚੱਲੀਏ ਮੇਰੇ ਨਾਲ ਹੁਣ, ਤੂੰ ਆਪੇ ਆਖੇ ਮਿਲਾ ਕੇ ਲੈ ਜਾਈਂ। ਹੈਂ, ਚੱਲੀਏ, ਆ ਜਾ। ਤੇ ਫਿਰ ਘਰੋਂ ਬਾਹਰ ਨਹੀਂ ਜਾਣਾ। ਆਹੋ, ਠੀਕ ਆ। ਨਹੀਂ, ਜੇ ਇੰਨਾ ਵਾ ਕਿ ਵੀ ਬਾਪੂ ਦੇ ਕੋਲ ਹੀ ਰਹਿਣਾ ਵਾ, ਵੀ ਮਿਲ ਕੇ ਨਹੀਂ ਜਾਣਾ, ਤੇ ਫਿਰ ਕੋਰ ਆ ਪਾਸੇ ਆਸੇ ਕਿਉਂ ਜਾਂਦਾ? ਇੱਕ ਵੀ ਜੀ ਇਦਾਂ ਕਰਿਓ, ਚੱਲ ਬਾਪੂ ਤੇ ਹੁਣਾਂ ਤੋਂ ਵਿਚਾਰੇ ਕੋਈ ਜਾਇਆ ਨਹੀਂ ਜਾਣਾ। ਇੱਕ ਨਾ ਇੱਥੇ ਕਿ ਇਹਨਾਂ ਦਾ ਨਾ, ਇਹਨਾਂ ਦਾ ਪਿੰਡ ਦਾ ਨਾਂ ਤੇ ਮੋਬਾਈਲ ਨੰਬਰ ਇੰਨਾ ਕੁ ਖਣਵਾ ਦਿਓ, 200-400 ਰੁਪਇਆ ਲੱਗੂਗਾ। ਠੀਕ ਹੈ ਜੀ। ਤਾਂ ਬਾਪੂ ਵੀਰ ਜੀ ਉਹਨਾਂ ਨੂੰ ਹੀ ਮਿਲੇ ਆ, ਠੀਕ ਹੈ ਜੀ। ਤੇ ਮੇਰੇ ਵਰਗੇ ਨੂੰ ਫੋਨ ਲਾਉਣ ਦੀ ਲੋੜ ਨਹੀਂ ਸੀ ਉਹਨਾਂ ਨੂੰ, ਜੇਕਰ ਇਹਨਾਂ ਦਾ ਮੋਬਾਈਲ ਨੰਬਰ ਉੱਪਰ ਲਿਖਿਆ ਹੋਵੇ।
ਠੀਕ ਹੈ ਜੀ, ਨੰਬਰ ਉਹ ਦਿਓ ਜਿਹੜਾ ਚੱਲਦਾ ਹੋਵੇ, ਭਾਵੇਂ ਤੁਸੀਂ ਕੋਈ ਵੀਰ ਭਰਾ ਆਪਦਾ ਹੀ ਦੇ ਦਿਓ। ਠੀਕ ਹੈ ਜੀ। ਰੱਬ ਨਾ ਕਰੇ ਕੱਲ ਨੂੰ ਇਹ ਕਿਤੇ ਆਸੇ-ਪਾਸੇ ਚੱਲ ਜੇ ਹਨਾ, ਤੇ ਇੰਨੀ ਔਖ ਨਾ ਆਵੇ। ਕਈ ਵੀਰ ਭਰਾ ਵੇਖ ਕੇ ਫੋਨ ਹੱਥ ਵੇਖ ਕੇ ਤੇ ਪਰਿਵਾਰ ਨੂੰ ਦੱਸ ਦਿੰਦੇ ਆ।
ਮੈਂ ਇੱਕ ਲੁਧਿਆਣੇ ਦੀ ਵੀਡੀਓ ਵੇਖੀ, ਉਹ ਨਾ ਮਾਤਾ
ਇੱਥੇ ਬਾਹਾਂ ਤੇ।
ਹਾਂਜੀ, ਉੱਤੇ ਨਾ ਲਿਖਵਾਇਓ। ਉੱਤੇ ਕਈ ਵਾਰ ਨਾ ਕੋਈ ਇੱਥੇ ਕਿ ਲਿਖਿਆ ਹੋਵੇ, ਕੋਈ ਧਿਆਨ ਨਾਲ ਵੇਂਦਾ ਹੀ ਨਹੀਂ ਹੈ। ਇੱਥੇ ਕੁ ਹੋਵੇ ਨਾ, ਗੁੱਟਾਂ ਦੇ ਲਾਗੇ ਜੇ ਹੋਵੇ। ਠੀਕ ਹੈ, ਹਾਂ, ਇੱਥੇ ਕੁ ਲਿਖਾ ਦਿਓ। ਠੀਕ ਹੈ ਜੀ।
ਉਹਨਾਂ ਨੇ ਮਾਤਾ ਦੇ ਨਾ ਸਾਰੇ ਕੱਪੜਿਆਂ ਤੇ ਹੀ ਨੰਬਰ ਲਿਖਾਇਆ ਪਿੱਛੇ।
ਹਾਂਜੀ।
ਉਹ ਜਿਹੜਾ ਵੀ ਸੂਟ ਸਵਾਉਂਦੇ, ਉਹਦੇ ਉੱਤੇ ਹੀ ਨੰਬਰ ਉਹ ਲਿਖਾ ਦਿੰਦੇ ਆ।
ਹਾਂਜੀ।
ਉਹਦਾ ਦਿਮਾਗੀ ਤੌਰ ਤੇ ਬਾਹਰ ਨਿਕਲ ਜਾਂਦੇ ਜਦੋਂ।
ਸੂਟ ਤੇ ਇਹਦੇ ਵਿਚਾਰੇ ਨੇ ਉੱਥੋਂ ਆਸ਼ਰਮ ਚੋਂ ਪਾਇਆ, ਇਹਦੇ ਕੱਪੜੇ ਪਤਾ ਨਹੀਂ ਕਿਹੜੇ ਪਾਟੇ ਪੁਰਾਣੇ ਪਾਈ ਫਿਰਦਾ ਸੀਗਾ, ਕਿਸੇ ਨੇ ਦੇ ਦੂ ਦਿੱਤੇ ਨੇ। ਹਾਂ ਹਾਂ, ਮੈਂ ਵੀਡੀਓ ਵੀ ਪਾਈ ਸੀ ਇਹਨਾਂ ਦੀ ਚੈਨਲ ਤੇ ਵੀਡੀਓ ਵੀ ਪਾਈ ਸੀ, ਰੋਜ਼ ਛੱਡ ਕੇ ਗਿਆ ਮੇਰੇ ਕੋਲ।
ਮੈਂ ਤਾਂ ਅੱਜ ਤੁਸੀਂ ਲਾਈਵ ਕੀਤਾ।
ਹਾਂਜੀ।
ਉਦੋਂ ਵੇਖਿਆ
ਲਾਈਵ ਦੁਪਹਿਰੇ ਜੀ ਵੇਖਿਆ ਸੀ, ਉਦੋਂ ਹੀ ਪਤਾ ਲੱਗ ਗਿਆ।
ਸਕਰੀਨਸ਼ਾਟ ਮਾਰ ਲਿਆ ਤੇ ਮੈਂ ਸਿੱਧਾ ਘਰੇ ਹੀ ਆ ਗਿਆ ਇਹਨਾਂ ਦੇ।
ਹਾਂ, ਤੇ ਬਾਪੂ ਬਾਪੂ ਫਿਰ ਖੁਸ਼ ਹੋ ਗਿਆ ਹੋਣਾ ਹਨਾ।
ਘਰੇ ਆ ਕੇ ਫਿਰ ਮੈਂ ਇਹਨਾਂ ਨੂੰ ਦੱਸਿਆ।
ਚਲੋ।
ਤੇ ਮੈਂ ਫੋਨ ਲਾਇਆ ਤੁਹਾਨੂੰ ਫਿਰ ਉਦੋਂ ਬਾਅਦ ਆਇਆ ਜੀ।
ਅੱਛਾ ਜੀ। ਹਾਂ, ਹੁਣ ਇਦਾਂ ਹੀ ਆ, ਕੋਈ ਫੋਨ ਲਾਈ ਜਾਂਦਾ ਵਾ ਇੱਥੋਂ ਸਾਨੂੰ ਸਿਰੋਂ ਲਾਗੋਂ, ਉਹ ਵੀ ਇਦਾਂ ਹੀ ਕੋਈ ਵੀਰ ਆਣ ਕੇ ਲੈ ਜਾਓ। ਜਿੰਨੇ ਕੁ ਜੋਗੇ ਹੈਗੇ ਆ ਉਹਨੇ ਕੁ ਜੋਗੇ ਚਲੇ ਜਾਈਦਾ।
ਤੁਹਾਡੇ ਹਨਾ, ਧੰਨਵਾਦ।
ਚਲੋ ਚੰਗਾ, ਦੇ ਮੈਨੂੰ ਛੁੱਟੀ। ਲੈ ਭਰਾ, ਲੈ ਪਾਣੀ ਲੈ ਲਾ, ਲੈ ਲਾ, ਪੀ ਲਾ।
ਰੋਣਾ ਕਾਹਤੋਂ ਹੈ?
ਹੁਣ ਤਾਂ ਘਰੇ ਲੱਗ ਗਿਆ, ਹੁਣ ਕਾਹਤੋਂ ਟੈਨਸ਼ਨ ਲੈਣੀ?
ਇਹਨੂੰ ਵੀ ਫੜਾ।
ਆ ਲੈ।
ਜਦੋਂ ਅੱਜ ਮੈਨੂੰ ਕਿਹਾ ਨਾ ਕਿ ਮੈਂ ਤੇਰਾ ਘਰ ਮਿਲ ਗਿਆ, ਘਰੇ ਲੈ ਕੇ ਚੱਲਿਆ ਵਾਂ, ਉਦੋਂ ਵੀ ਵਿਚਾਰਾ ਰੋਣ ਲੱਗ ਪਿਆ ਸੀ।
ਰੋਣਾ ਰੋਣਾ ਕੋਈ ਨਾ।
ਉਹ ਆ ਗਿਆ ਹੁਣ।
ਹੁਣ ਦੂਰ ਨਾ ਜਾਇਆ ਕਰੀ ਬਾਲਾ ਜੀਰੇ।
ਇਹ ਉਦੋਂ ਵੀ ਰੋਣ ਲੱਗ ਪਿਆ ਵਿਚਾਰਾ।
ਆ ਜਾ ਆ ਜਾ, ਪੀਓ ਯਾਰ, ਹੈ ਕਿ ਨਹੀਂ ਫੜਾ।
ਆ ਜਾ ਬੱਬੂ।
ਆ ਲੈ ਲਾ ਮੇਰਾ ਵੀਰ, ਪੀ ਲਾ।
ਬਸ।
ਪੀ ਲਾ।
ਨਹੀਂ।
ਹੈ?
ਪੀਓ ਤੇ ਨਹੀਂ।
ਬਾਬਾ ਜੀ, ਕੋਈ ਦਵਾਈ ਦਵਾਈ ਚੱਲਦੀ ਇਹਦੀ?
ਨਹੀਂ ਨਾ, ਕੁਛ ਨਹੀਂ ਚੱਲਦਾ, ਦਵਾਈ ਇਹਦੀ ਆਹ ਹੀ ਚੱਲਦੀ ਹੈ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ
ਅੰਦਰ ਹੀ ਰੱਖਦੇ ਆ।
ਅੰਦਰ ਹੀ ਰੱਖ।
ਪਸ਼ੂਆਂ ਵਾਲੇ ਵਾੜੇ 'ਚ ਹੀ ਰਹਿੰਦੇ, ਉੱਥੇ ਬੰਨ ਦਿੰਦੇ, ਉੱਥੇ ਐਂ ਕਰਦੇ।
ਪਹਿਲਾਂ ਇੱਧਰ ਫਿਰਦੇ ਰਹਿੰਦੇ ਹੋ ਨਾ, ਐ ਗੁੰਗੇ ਬੋਲੇ ਜਿਹੇ ਬਹੁਤ ਫਿਰਦੇ ਇੱਧਰ ਕੀੜਿਆਂ ਨੂੰ।
ਇਹ ਰੋਡ ਤੇ ਇਹੋ ਇਹਨਾਂ ਵੇਖਣਾ ਹੁੰਦਾ ਵੀ ਸਾਨੂੰ ਇਹੋ ਜਿਹਾ ਕੋਈ ਟੱਕਰੇ ਸਹੀ।
ਹਾਂਜੀ ਹਾਂਜੀ।
ਆਮ ਦੇਖੀਦਾ ਨਾ ਆਪਾਂ ਵੀਡੀਓ 'ਚ ਕਿੰਨਾ ਧੱਕਾ ਕਰਦੇ ਆ ਜੀ ਉਹਨਾਂ ਨੂੰ।
ਚਲੋ ਬੰਸਿਆ ਆ ਗਿਆ ਘਰੇ।
ਹੋਰ ਜਦੋਂ ਬਾਹਰ ਕੋਈ ਨਿਕਲਦਾ ਤੇ ਆ ਗਿਆ ਮੇਥੀ ਕਿ ਨਹੀਂ?
ਨਹੀਂ ਬਸ ਧੰਨਵਾਦ ਜੀ, ਨਹੀਂ ਧੰਨਵਾਦ ਜੀ, ਪੀ ਲਓ। ਮੰਮੀ ਇਦਾਂ ਦੀ ਕਦੋਂ ਡੈਥ ਹੋਈ?
ਨਹੀਂ, ਮੰਮੀ ਦੇ ਇੱਥੇ ਹੀ ਆ।
ਜ਼ਿਆਦਾ ਚਿਰ ਹੋ ਗਿਆ। ਭਰਾ ਵਿਆਹੇ ਵੀ ਇਹ ਦੂਜੇ?
ਹਾਂਜੀ।
ਨਹੀਂ, ਇੱਕ ਭਰਾ।
ਉਹ ਭਰਾ ਕਿੱਥੇ?
ਉਹ ਜੰਮੂ ਵਾਲੀ ਗਿਆ।
ਅੱਛਾ, ਦੱਸਤਾ ਉਹਨੂੰ ਫੋਨ ਲਾ ਕੇ?
ਹਾਂ, ਦੇ ਦਾ।
ਹਾਂ, ਚਲੋ ਸ਼ੁਕਰ ਆ। ਚੰਗਾ ਭਰਾ, ਮੈਨੂੰ ਦੇ ਛੁੱਟੀ। ਵੇਲਾ ਜੇ ਜਾਣਾ ਇਹਦੇ ਹੈ ਜਦੋਂ ਆਸੇ ਪਾਸੇ ਜਦੋਂ ਕਿਤੇ ਜਾਣ ਲੱਗੂਗਾ ਨਾ ਤੇ ਮੈਨੂੰ ਫੋਨ ਲਾ ਦਿਓ ਫਿਰ।
ਬਸ। ਬਸ।
ਮੈਂ ਬਾਅਦ ਚ ਨਹੀਂ ਮੈਂ ਛੱਡ ਕੇ ਆਉਣਾ ਹੈ।
ਨਹੀਂ ਜਾਣਾ ਕਿਤੇ, ਚੰਗਾ।
ਹਾਂ।
ਇਹ ਤਾਂ ਜੀ ਹਰ ਰੋਜ਼ ਜਾਂਦਾ, ਜਾਰਾ ਪੀਰ ਜਾ ਕੇ ਆਉਂਦਾ ਇਹ ਬਾਬੇ ਦੀ ਜਗ੍ਹਾ।
ਗੁਰਦੁਆਰਾ ਸਾਡੇ।
ਬਾਬੇ ਦੇ ਜਾਂਦਾ ਭਗਤ, ਚੱਲ ਰੱਬ ਨੇ ਸੁਣ ਲਈ ਇਹਦੀ।
ਸੁਣ ਲਈ, ਸੁਣ ਲਈ ਮਹਾਰਾਜ ਨੇ।
ਚਲੋ ਵਾਹਿਗੁਰੂ ਮਿਹਰ ਕਰੇ। ਚੰਗਾ ਭਰਾ, ਧੰਨਵਾਦ ਤੇਰਾ। ਚੰਗਾ ਜੀ, ਓਕੇ, ਧੰਨਵਾਦ ਤੁਹਾਡਾ ਭਰਾ।
ਧੰਨਵਾਦ ਬਾਬਾ ਜੀ।
ਚੰਗਾ ਭੈਣੇ, ਬਸ ਮੇਰਾ ਇੰਨੀਆਂ ਸੀਸਾਂ ਦੇਤੀਆਂ, ਇਹ ਸੇਵਾ ਤੋਂ ਘੱਟ ਆ। ਚੰਗਾ ਬਾਬਾ ਜੀ।
ਫੋਨ ਨੰਬਰ ਤੁਸੀਂ ਆਦਾ ਦੇ ਕੇ ਜਾਓ।
ਨੰਬਰ ਮੈਂ ਦੇ ਦੇਣਾ, ਆ ਲੈ ਲਓ, ਕਾਰਡ ਲੈ ਲਓ।
ਕਾਰਡ ਹੀ ਦੇ ਚਲੋ ਜੀ, ਮਿਹਰਬਾਨੀ।
ਆ ਲਓ। ਠੀਕ ਹੈ ਜੀ।
ਸਾਨੂੰ ਵੀ ਦੇ ਕੇ ਜਾਓ।
ਲਓ ਜੀ, ਆ ਦੇ ਦੇ, ਸਾਰੇ ਵੀਰਾਂ ਨੂੰ ਦੇ ਦੇ ਲੱਗੇ, ਇੱਕ ਦੋ ਹੋਰ ਲੈ ਲੈਣਾ, ਦੇ ਦੇ, ਆ ਲੈ ਲਓ। ਚੰਗਾ ਜੀ, ਗਲਤੀਆਂ ਸ਼ਲਤੀਆਂ ਕਰਿਓ ਮਾਫ। ਚੰਗਾ ਜੀ, ਧੰਨਵਾਦ ਜੀ, ਇੰਨੀਆਂ ਸੀਸਾਂ ਦੇਣ ਦਾ ਜੀ, ਰੱਬ ਮਿਹਰ ਕਰੇ ਭੈਣ। ਇਹ ਸੀਸਾਂ ਭੈਣੇ ਮੁੱਲ ਨਹੀਂ ਮਿਲਦੀਆਂ ਜੀ, ਠੀਕ ਹੈ ਜੀ, ਤੁਹਾਡੇ ਵਰਗੀਆਂ ਮਾਵਾਂ ਸੀਸਾਂ ਦਿੰਦੀਆਂ ਤਾਦ ਮਿਲਦੀਆਂ। ਚੰਗਾ ਮਾਤਾ, ਹਾਂ ਚੰਗਾ ਭੈਣੇ, ਵਾਹਿਗੁਰੂ ਜੀ, ਚੰਗਾ ਜੀ। ਚੰਗਾ ਜੀ।
ਚੰਗਾ ਬਾਈ।
ਓਕੇ।
ਬਾਬਾ ਜੀ ਬਹੁਤ ਬਹੁਤ ਜ਼ਿਆਦਾ ਜੀ।
ਆਉਂਦੇ ਹੁੰਦੇ ਕਿਤੇ ਮਿਲ ਗਿਲ ਕੇ ਜਾਇਆ ਕਰੋ।
ਵੀਡੀਓ ਵੇਖਦੇ ਤੁਹਾਡੀਆਂ ਜੀ, ਸ਼ੇਅਰ ਕਰਦੇ ਆਪਾਂ।
ਧੰਨਵਾਦ ਭਰਾ ਤੁਹਾਡਾ।
ਉਹ ਵੀ ਹੁਣ ਵੀਡੀਓ ਵੇਖੀ ਜਾਂਦਾ ਬਾਈ, ਉੱਥੇ ਸਲੂਨ ਦਾ ਕੰਮ ਕਰਦੇ ਨਾ ਪਿੰਡ ਹੀ।
ਆਹੋ, ਇਹ ਤੁਸੀਂ ਵੀ ਦੇਖਣ ਦਾ ਸੀ ਨਾ?
ਆਵੇ ਤੁਹਾਡੇ।
ਸਭ ਤੋਂ ਪਹਿਲਾਂ ਇਹਨਾਂ ਨੇ ਦੇਖੀ ਸੀ ਤੁਹਾਡੀ ਵੀਡੀਓ।
ਮੈਂ ਇਹਨੂੰ ਫਿਰ ਉਹ ਸਕਰੀਨਸ਼ਾਟ ਪਾਏ, ਵੀਡੀਓ ਸ਼ੇਅਰ ਕੀਤੀ ਇਹਨੂੰ, ਮੈਂ ਕਿਹਾ ਬਾਈ ਦੀ ਆ ਵੀਡੀਓ ਆਈ ਆ।
ਫੇਰ ਤੁਹਾਡੀ ਗੱਲ ਹੋਈ ਮੇਰੇ ਨਾਲ ਹਨਾ ਜੀ, ਮੈਂ ਦੱਸਿਆ ਮੇਰੇ ਤਾਏ ਦਾ ਮੁੰਡਾ ਜੀ।
ਆ ਤੁਹਾਡੀ ਗੱਲ ਹੋਈ।
ਇਹਨੇ ਮੈਨੂੰ ਨਾ ਪਹਿਲਾਂ ਆਵੇ ਆਧਾਰ ਕਾਰਡ ਦੀਆਂ ਫੋਟੋਆਂ ਪਾਈਆਂ ਸੀ।
ਹਾਂ, ਇਹ ਕਿਹੜੇ ਚੈਨਲ ਤੇ ਪਾਈ ਸੀ?
ਆਪਣੇ ਜੀਰਾ ਸਿਟੀ।
ਜੀਰਾ ਸਿਟੀ ਤੇ ਹਨਾ?
ਆ ਫਿਰ ਇਹਨੂੰ ਮੈਂ ਸਕਰੀਨਸ਼ਾਟ ਭੇਜਿਆ, ਮੈਂ ਕਿਹਾ ਆਹ ਬੰਦਾ ਰਿਹਾ।
ਇਹ ਕੁਦਰਤੀ ਨਾ ਮੇਰੇ ਲਾਗੇ ਆ ਗਿਆ ਮੇਰੇ, ਠੀਕ ਹੈ ਜੀ, ਤੇ ਇਹਦੇ ਲਾਗੇ ਮੈਂ ਕੈਮਰਾ ਕਰਕੇ ਤੇ ਇਹਦਾ ਨਾਮ ਲੈਤਾ ਵੀ ਇਹ ਬੰਦਾ ਹਨਾ ਵੀ ਜੀਰੇ ਤੋਂ ਬੰਦਾ ਵਾ, ਆਪਣਾ ਪਿੰਡ ਦੱਸਦਾ ਪਿਆ ਵਾ।
ਹਾਂਜੀ ਹਾਂਜੀ।
ਤੇ ਨਹੀਂ ਤੇ ਮੇਰੇ ਲਾਗੇ ਨਾ ਹੁੰਦਾ, ਮੇਰਾ ਧਿਆਨ ਹੀ ਨਹੀਂ ਸੀ ਹੋਣਾ। ਤੇ ਵਾਹਿਗੁਰੂ ਮਿਹਰ ਕਰੇ। ਚਲਾ ਜਾਓ ਭੈਣ।
ਪਿੱਛੇ ਨੂੰ ਹੋ ਜਾ ਥੋੜਾ, ਪਿੱਛੇ ਨੂੰ ਹੋ ਜਾ।
ਆ ਜਾਓ ਵੀਰ, ਆ ਜਾਓ।
ਚੰਗਾ ਜੀ, ਗਲਤੀ ਸ਼ਲਤੀ ਕਰੇ ਮਾਫ ਮੇਰੇ ਭੈਣ। ਚੰਗਾ ਜੀ, ਧੰਨਵਾਦ ਜੀ, ਵਾਹਿਗੁਰੂ ਸ਼ੁਕਰ ਆ ਜੀ। ਚਲਾ ਬਾਰੀ ਮਾਰ ਦੇ। ਵਾਹਿਗੁਰੂ ਤੁਹਾਨੂੰ ਰਾਮਦਾਸ ਕਾਲ ਨੂੰ ਪ੍ਰਣਾਸੀ ਦੇਵੇ ਕਿਉਂਕਿ ਸਦਾ ਅੰਗ ਸੰਗੇ ਅਭੰਗ ਪੋਤੇ। ਵਾਹਿਗੁਰੂ। ਚੰਗਾ ਜੀ, ਧੰਨ ਗੁਰੂ ਰਾਮਦਾਸ। ਬਸ ਠੀਕ ਹੈ। ਯਾਰ ਠੀਕ ਹੈ ਜੀ।
ਹਾਂਜੀ।
ਵੇ ਤੂੰ ਕਿੱਥੇ ਲੁਕ ਗਿਆ ਸੀ ਦਾ?
ਓਏ ਐਦਾਂ ਜਾਵੜੇ।
ਓਏ ਹੋਏ।
ਕਿਹੜਾ ਘਰ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਠੀਕ ਹੈ ਜੀ।
ਵਿਖਾ ਭਾਈ
ਹੋਰ ਠੀਕ ਹੈ ਜੀ।
ਮੇਰੇ ਨਾਲ ਹੀ ਸੀ।
ਇਹਦਾ ਜਵਾਕਾਂ ਦਾ ਬਣਾ, ਇਹਨਾਂ ਦਾ ਬਹੁਤ ਔਖਾ ਜੀ।
ਹੋਰ ਠੀਕ ਹੈ ਜੀ।
ਰੋ ਨਾ ਹੁਣ, ਚੱਲ ਆ ਜਾ, ਕੋਈ ਨਹੀਂ।
ਹਮੇਸ਼ਾ ਹੀ ਰੋਣਾ ਪਿਆ ਗਿਆ ਸਾਰਾ ਹਮੇਸ਼ਾ।
ਹਾਂ।
ਆ ਗਿਆ, ਆ ਗਿਆ ਘਰੇ ਹੁੰਦਾ ਹੁੰਦਾ ਰੋ।
ਹੋਰ ਠੀਕ ਹੈ ਜੀ।
ਇਹ ਫਾਦਰ ਸਾਹਿਬ ਨੇ ਇਹਨਾਂ ਦੇ।
ਅੱਛਾ, ਡੈਡ ਜੀ।
ਹਾਂਜੀ।
ਆਜੋ, ਕਿਹੜਾ? ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ।
ਠੀਕ ਹੈ ਜੀ। ਆ ਘਰ ਆ ਨਾ।
ਅੱਛਾ, ਹੋਰ ਠੀਕ ਹੈ ਜੀ।
ਇਹਨਾਂ ਤੁਹਾਡਾ ਲਾਈਵ ਦੇਖੀ ਜਾਂਦੇ ਸੀਗੇ।
ਅੱਛਾ ਅੱਛਾ, ਉਹ ਮੈਂ ਲਾਈਵ ਹੋਇਆ ਸੀ ਆਸ਼ਰਮ ਦੇ ਵਿੱਚ। ਆ ਜਾ ਬਾਬਾ, ਇੱਥੇ ਆ ਜਾ। ਅਰੇ ਇੱਥੇ ਆ ਜਾ।
ਕੋਈ ਨਾ ਆ।
ਅਰੇ ਇੱਥੇ ਇੱਥੇ ਬੰਨੇ ਆ।
ਬਹਿ ਜਾ, ਕੋਈ ਨਾ।
ਕੀੜੇ ਬਹੁਤ ਜ਼ਿਆਦੇ। ਉਹ ਤਾਂ ਮੈਂ ਨਾ ਕੁਦਰਤੀ ਅੱਜ ਤੁਸੀਂ ਲਾਈਵ ਵੇਖਣ ਦੇ ਸੀਗੇ।
ਹਾਂਜੀ।
ਹਾਂ। ਅੱਛਾ, ਚਲੋ ਧੰਨ। ਹਾਂਜੀ, ਆ ਤੁਸੀਂ ਕਮੈਂਟ ਕੀਤਾ ਨਾ ਜਦੋਂ ਮੈਂ ਤੁਹਾਨੂੰ ਮੈਸੇਜ ਕੀਤਾ ਸੀ ਥੱਲੇ ਕਿ ਮੈਂ ਵੀਰੇ ਮੈਨੂੰ ਫੋਨ ਕਰਿਓ, ਹਨਾ?
ਹਾਂਜੀ ਹਾਂਜੀ।
ਹਾਂਜੀ।
ਫਿਰ ਇੱਥੇ ਨੰਬਰ ਕੋਈ ਨਾ, ਹੁਣ ਕਾਹਤੋਂ ਰੋਣਾ, ਪਹੁੰਚ ਗਿਆ ਘਰੇ ਆ ਗਿਆ।
ਮੈਨੂੰ ਨਾ ਕੱਲ ਪਰਸੋਂ ਦਾ ਵਿਚਾਰਾ ਆਖਣ ਡਿਆ ਸੀ, ਮੈਨੂੰ ਕਹਿੰਦਾ ਮੈਨੂੰ ਮੇਰੇ ਘਰ ਛੱਡ ਗਿਆ, ਮੇਰੇ ਘਰ ਛੱਡ ਗਿਆ।
ਹਾਂਜੀ।
ਤੇ ਮੈਂ ਨਾ ਥੋੜਾ ਜਿਹਾ ਇਹ ਪਿੰਡ ਤੇ ਦੱਸਦਾ ਸੀ ਵਿਚਾਰਾ ਆਪਣਾ, ਤੇ ਮੈਂ ਨਾ ਥੋੜਾ ਬਿਜ਼ੀ ਸੀਗਾ।
ਸ਼ਾਬਾਸ਼ ਏ ਪੁੱਤ ਤੁਹਾਡੀ ਹੈ ਨਾ, ਚੱਲ ਵਿਚਾਰਾ ਆ ਗਿਆ।
2 ਹਫ਼ਤੇ ਹੋ ਗਏ, ਮੈਂ ਤੁਹਾਨੂੰ ਫੋਟੋ ਸੈਂਡ ਕੀਤੀ ਨਾ ਤੇ ਲੱਭ ਗਏ।
ਮੈਨੂੰ ਭੇਜੀ ਸੀ?
ਹਾਂਜੀ, WhatsApp ਤੇ ਭੇਜੀ ਸੀ ਤੁਹਾਨੂੰ।
ਮੈਂ ਫਿਰ ਨਾ ਵੀਰ ਚੈੱਕ ਨਹੀਂ ਕੀਤਾ ਹੋਣਾ।
ਹੁਣ ਨਹੀਂ ਤੁਸੀਂ ਕੀਤੀ।
ਠੀਕ ਹੈ ਜੀ। ਹਾਂ, ਇਹ ਹਫਤਾ ਕੁ ਹੋਇਆ ਮੇਰੇ ਕੋਲ ਆਏ। ਇਹ ਨੌਸ਼ਹਿਰਾ ਪੰਨੂਆਂ ਨਹੀਂ ਆਪਣਾ ਤਰਨ ਤਾਰਨ ਦੇ ਲਾਗੇ ਆ, ਉੱਥੇ ਰਾਤ ਤੁਰਿਆ ਫਿਰਦਾ ਸੀਗਾ। ਮੇਰੇ ਹੁਣ ਜਿਵੇਂ ਮੈਂ ਹੁਣ ਆਹ ਵੀਡੀਓ ਬਣਾਈ ਆ, ਮੇਰਾ ਵੀਡੀਓ ਵੇਖ ਕੇ ਉਹ ਨੌਸ਼ਹਿਰੇ ਦੇ ਵੀਰ ਸੀਗੇ, ਉਹ ਮੇਰੇ ਕੋਲ ਰਾਤ 9 9:30 ਵਜੇ ਛੱਡ ਕੇ ਗਿਆ।
ਠੀਕ ਹੈ ਜੀ।
ਠੀਕ ਹੈ ਜੀ।
ਕੋਈ ਲੈ ਗਿਆ
ਤੁਹਾਡੀ ਸ਼ਾਬਾਸ਼ ਏ ਨਾ।
ਹਾਂਜੀ।
ਜੀ ਹੁਣ ਗਿਆ ਨੂੰ ਕੋਈ 7 ਵਜੇ ਕਿਤੇ ਟੈਂਪੂਆਂ ਵਾਲੇ ਅੱਡੇ ਹੀ ਸੀਗਾ।
ਅੱਛਾ ਜੀ।
ਉੱਥੋਂ ਕੋਈ ਸ਼ਖਸੀ ਨੂੰ ਭਾ ਕੇ ਲੈ ਗਿਆ ਤੇ ਗਾਂਹ ਛੱਡਤਾ।
ਕਿੰਨੇ ਕੁ ਦਿਨ ਹੋ ਗਏ ਘਰੋਂ ਗਿਆ ਨੂੰ ਇਹਨਾਂ ਨੂੰ?
ਮੇਰਾ ਖਿਆਲ ਅੱਜ ਮੇਰਾ 12 13 ਦੇ ਅਸੀਂ ਇਹਦੇ ਸਾਰੇ ਏਰੀਆ ਨੇੜੇ ਨੇੜੇ ਤੇ ਕੱਢਿਆ ਇਹਨੇ ਤੇ ਗਾਂਹ ਅਸੀਂ ਗਏ।
ਲੱਭਿਆ ਕਿਤੇ?
ਬਹੁਤ ਲੱਭਿਆ, ਮਿਲਿਆ ਨਹੀਂ ਸੀਗਾ।
ਤੇ ਨਹੀਂ, ਇਹ ਕੀ ਗੱਲ ਕੀ ਇਹਨਾਂ ਨੂੰ ਪ੍ਰੋਬਲਮ ਕੀ ਇਹਨੂੰ?
ਇਹਨੂੰ ਮਤਲਬ ਗੱਲ ਹੈਗੀ ਆ, ਆਹੋ, ਇਹ ਹੁੱਕੀ ਲਾਉਂਦਾ ਜੀ ਇਹ।
ਕੀ ਮਤਲਬ ਕਿ ਉਹ ਸੁੱਖਾ, ਅੱਛਾ।
ਸੁੱਖਾ ਜਿਹਾ। ਹਾਂ, ਇਹ ਜੀਰੋ ਅੱਗੇ ਵੀ ਆ ਜਾਂਦਾ ਹੁੰਦਾ।
ਹਾਂਜੀ।
ਹੁਣ ਉੱਥੇ ਹੋ ਗਿਆ ਕਿਤੇ ਕਬੀਰ।
ਮੈਂ ਕੌਣ ਪਾ ਕੇ ਲਗਿਆ ਤੈਨੂੰ?
ਕੱਲ ਰੋਣਾ, ਕੋਈ ਗੱਲ ਨਹੀਂ, ਰੋਣਾ ਆ ਗਿਆ।
ਚੱਲ ਕੋਈ ਨਹੀਂ।
ਉੱਥੇ ਨੀਂਦ ਵੀ ਨਹੀਂ ਆਈ।
ਹਾਏ ਹਾਏ, ਨੀਂਦ ਕਾਹਦੀ ਆਉਣੀ, ਇੱਥੇ ਤੁਰਿਆ ਫਿਰਦਾ ਰਹਿੰਦਾ।
ਸਹੀ ਗੱਲ ਹੈ।
ਦੋ ਬੰਦੇ ਆ।
ਨੀਂਦ ਵੀ ਨਹੀਂ ਆਉਂਦੀ।
ਨਹੀਂ, ਤੈਨੂੰ ਜੀਰਾ ਕੋਈ ਬਹਾ ਕੇ ਲੱਗਿਆ ਸੀਗਾ?
ਹੋਰ।
ਕੌਣ ਬਹਾ ਕੇ ਲੱਗਿਆ ਸੀ? ਕਾਹਦੇ ਤੇ?
ਸਾਈਕਲ ਮੋਟਰ ਤੇ ਹੀ।
ਇਹ 6-7 ਵਜੇ ਦੀ ਗੱਲ ਹੈ, 5 ਵਜੇ ਮੇਰੇ ਨਾਲ ਗਿਆ ਸੀ ਮਈਆਂ ਵਾਲੇ।
ਅੱਛਾ, ਆਹੋ, ਹੋਰ ਨਹੀਂ ਕੁਝ ਵੀ ਜ਼ਿਆਦਾ ਦੱਸਦਾ?
ਜ਼ਿਆਦਾ ਕੁਝ ਪਤਾ ਨਹੀਂ।
ਪਤਾ ਹੀ ਬਸ ਟਾਈਮ ਪਾਸ ਤੁਰਿਆ ਫਿਰਦਾ ਹੁੰਦਾ ਸੀ, ਚਾਹ ਰੋਟੀ।
ਇਹ ਕਦੋਂ ਕਦਾ ਇਦਾਂ ਵਾ?
ਇਹ ਵੀਰੇ ਬਚਪਨ ਤੋਂ ਹੀ ਆ।
ਬਚਪਨ ਤੋਂ। ਅੱਛਾ, ਇੱਕ ਅੱਛਾ, ਉਹ
ਇੱਕ ਹੋਰ ਆ।
ਉਹ ਵੀਰੇ ਇੱਥੇ ਕਿਤੇ ਗਿਆ ਹੋਣਾ ਮਈਆਂ ਵਾਲੇ।
ਤੇ ਕਦੋਂ ਕਦੇ ਇਹ ਮਤਲਬ ਕੀ ਆਖਣ ਲੱਗਾ, ਇਹ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਤਾਂ ਸਾਰੇ ਹੀ ਆ ਜੀ।
ਸਾਰੇ ਹੈਗੇ ਆ।
ਮਾਤਾ ਹੈ ਨਹੀਂ ਇਹਦੀ ਬਸ।
ਆਹ ਤਾਂ ਡੈਡੀ ਆ, ਭਰਜਾਈ ਆ।
ਅੱਛਾ।
ਦੋ ਵੱਡੇ ਵੀਰ ਆ ਇਹਦੇ।
ਨਹੀਂ, ਜਦੋਂ ਅੱਜ ਵੀਰ ਨੇ ਵੀਡੀਓ ਵਿਖਾਈ ਆ, ਵੀਰ ਨੇ ਕਿਹੜੀ ਤੁਸੀਂ ਸੀਗੇ ਨਹੀਂ, ਤੇ ਕਿੰਨਾ ਕੁ ਚਾਅ ਚੜਿਆ?
ਬਹੁਤ ਚੜਿਆ ਬਾਈ।
ਹਾਂਜੀ।
ਸਾਰੇ ਪਿੰਡ ਨੂੰ ਚਾਅ ਚੜ ਗਿਆ।
ਸਾਰੇ ਪਿੰਡ ਦਾ ਤਾਂ ਦੱਸਿਆ, ਸਾਰਿਆਂ ਨੂੰ ਪਤਾ ਲੱਗ ਗਿਆ, ਕਹਿੰਦੇ ਬਹੁਤ ਵਧੀਆ, ਕਹਿੰਦੇ ਚੱਲ ਆ
ਹਾਂਜੀ।
ਆਹ ਜਿਹੜਾ ਬੰਦਾ ਕਿਹੜੀ ਮੋਟਰਸਾਈਕਲ ਤੇ ਗਿਆ।
ਹਾਂਜੀ।
ਇਹ ਕਹਿੰਦਾ ਵੀ ਸਾਡੇ ਟੱਬਰ ਨੇ ਰੋਟੀ ਨਹੀਂ ਖਾਧੀ 2 ਦਿਨ।
ਵਾਹਿਗੁਰੂ।
ਇਹ ਰੋਟੀ ਉੱਤੋਂ ਖਾ ਕੇ ਆਉਂਦਾ ਉਹਨਾਂ ਦੇ ਘਰੋਂ ਹੀ।
ਵਾਹਿਗੁਰੂ।
ਉਹਨਾਂ ਦੀ ਮਾਤਾ ਨੇ 2 ਦਿਨ ਹੋ ਗਏ, ਕਹਿੰਦਾ ਰੋਟੀ ਨਹੀਂ ਖਾਧੀ।
ਵਾਹਿਗੁਰੂ।
ਚਲੋ ਸ਼ੁਕਰ। ਕਿੱਥੋਂ ਰੱਬਾ
ਆ ਬਾਬਾ ਜੀ।
ਬਾਬਾ ਜੀ ਤਰਨ ਤਾਰਨ ਤੋਂ।
ਇਹ ਬਾਬਾ ਜੀ ਨੌਸ਼ਹਿਰੇ
ਤਰਨ ਤਾਰਨ ਵਾਲੇ ਜਿਹੜੇ।
ਠੀਕ ਹੈ ਜੀ।
ਵੀਡੀਓ ਤੁਹਾਡੀਆਂ ਵੀ।
ਚਲੋ ਧੰਨਵਾਦ। ਉਹ ਇੱਕ ਵਾਹਿਗੁਰੂ ਦੀ ਮੇਰਾ ਜਰੀਆ ਬਣ ਗਿਆ ਨਾ ਆ। ਹੁਣ ਤੁਹਾਡੇ ਲਾਗੇ ਪਿੰਡ ਹੈਗਾ ਇੱਥੇ, ਇਹ ਮੈਨੂੰ ਨਾਂ ਭੁੱਲ ਗਿਆ ਪਿੰਡ ਦਾ।
ਫਿਰੋਜ਼ਪੁਰ ਦੇ ਦੋ ਤਿੰਨ ਬੰਦੇ ਛੱਡ ਕੇ ਗਏ।
ਜੀਰੇ ਦੇ ਨਾਲ ਹੀ ਪਿੰਡ ਆ, ਮੈਨੂੰ ਨਾਂ ਭੁੱਲ ਗਿਆ, ਤਲਵੰਡੀ ਦੇ ਨਾਲ ਪਿੰਡ ਆ। ਉਹ ਉੱਥੋਂ ਦਾ ਸੀਗਾ ਪਿੰਡ ਬੱਚਾ, ਪਠਾਨਕੋਟ ਕਿਸੇ ਨੇ ਗੁੱਜਰਾਂ ਨੇ ਆਪਣੇ ਘਰੇ ਰੱਖ ਲਿਆ।
ਮਾਸਟਰ ਸੀ ਜੀ ਉਹ।
ਮਾਸਟਰ।
ਮੈਂ ਵੇਖੀ।
ਉਹ ਤੁਹਾਡੇ ਨਾਲ ਹੀ ਪਿੰਡ ਵਾ ਇੱਥੇ, ਮੈਨੂੰ ਨਾਂ ਪਿੰਡ ਦਾ ਨਾਂ ਭੁੱਲ ਗਿਆ ਵਾ। ਠੀਕ ਹੈ ਜੀ, ਹਾਂਜੀ। ਤੇ ਉਹ 13 14 ਸਾਲ ਆਪਣੇ ਘਰੇ ਰੱਖਿਆ। ਇਹ ਵੀ ਵਿਚਾਰਾ ਭਲਾ ਹੋਵੇ ਉਹਨਾਂ ਵੀਰਾਂ ਦਾ, ਜਿਹੜੇ ਤੁਹਾਡੇ ਵਰਗੇ ਸੀਗੇ, ਉਹ ਜਿਹੜੇ ਰਾਤ ਨੂੰ 9 ਵਜੇ ਮੈਨੂੰ ਉਹਨਾਂ ਫੋਨ ਲਾਇਆ।
ਰੌਲਾ ਪਿਆ ਰਿਹਾ ਉਹਨਾਂ ਨਾਲ।
ਹਾਂਜੀ, ਉਹਨਾਂ ਨਾਲ ਚਲੋ ਵਾਹਿਗੁਰੂ ਮੇਰੇ ਨਾਲ।
ਇੱਧਰ ਪੰਚਾਇਤ ਲਿਆਂਦੇ, ਕਿਤੇ ਇੱਧਰ ਪੰਚਾਇਤ।
ਨਹੀਂ, ਮੰਨ ਕੇ ਸਵੇਰ ਆਪ ਆਏ ਸੀ ਬਾਅਦ ਚੋਂ। ਹਾਂ, ਤੇ ਇਹ ਵੀ ਕਿਸੇ ਦੇ ਅੜਿੱਕੇ ਆ ਸਕਦਾ ਸੀਗਾ।
ਅਸੀਂ ਤਾਂ ਗੁੱਜਰ ਹੀ ਸਮਝਦੇ ਸੀ ਵੀ ਗੁੱਜਰ ਲੈ।
ਹਾਂਜੀ, ਤੇ ਬਾਬੇ ਉਹ 13 14 13 14 ਨਾ ਰਾਤ ਦਾ 9 ਵਜੇ ਦਾ ਟਾਈਮ ਸੀਗਾ ਤੇ ਨੌਸ਼ਹਿਰੇ ਤੋਂ ਵੀਰ ਸੀ ਤੇ ਉਹਨਾਂ ਮੈਨੂੰ ਫੋਨ ਲਾਇਆ ਕਿ ਤਾਂ ਕੋਈ ਐਦਾਂ ਵੀਰ ਤੁਰਿਆ ਫਿਰਦਾ ਵਾ।
ਘਰੇ ਆ ਹੁਣ, ਹੁਣ ਕਾਹਦਾ ਟੈਨਸ਼ਨ ਲਈ ਜਾਂਦਾ।
ਤੇ ਉਹਨਾਂ ਮੈਨੂੰ ਫੋਨ ਲਾਇਆ, ਮੈਂ ਕਿਹਾ ਚੱਲ ਮੇਰੇ ਕੋਲ ਛੱਡ ਜਾਓ। ਮੈਂ ਇਹਦੀ ਵੀਡੀਓ ਨਹੀਂ ਪਾਈ, 2-3 ਦਿਨ ਹੋ ਗਏ, ਮੇਰਾ ਟਾਈਮ ਨਹੀਂ ਲੱਗਾ। ਤੇ ਅੱਜ ਮੈਂ ਕੁਦਰਤੀ ਲਾਈਵ ਹੋਇਆ ਤੇ ਚਲੋ ਵੀਰ ਨੇ ਵੀਡੀਓ ਵੇਖ ਲਈ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਕਿਹੜਾ ਘਰ ਕਿਹੜਾ ਤੇਰਾ? ਬਾਪੂ ਕਿੱਥੇ ਆ? ਤੇ ਚੱਲੀਏ ਮੇਰੇ ਨਾਲ ਹੁਣ, ਤੂੰ ਆਪੇ ਆਖੇ ਮਿਲਾ ਕੇ ਲੈ ਜਾਈਂ। ਹੈਂ, ਚੱਲੀਏ, ਆ ਜਾ।
ਬਸ ਆ।
ਤੇ ਫਿਰ ਘਰੋਂ ਬਾਹਰ ਨਹੀਂ ਜਾਣਾ।
ਚੰਗਾ।
ਆਹੋ, ਠੀਕ ਆ।
ਚੰਗਾ।
ਨਹੀਂ, ਜੇ ਇੰਨਾ ਵਾ ਕਿ ਵੀ ਬਾਪੂ ਦੇ ਕੋਲ ਹੀ ਰਹਿਣਾ ਵਾ, ਵੀ ਮਿਲ ਕੇ ਨਹੀਂ ਜਾਣਾ, ਤੇ ਫਿਰ ਇਹਨਾਂ ਦੇ ਕੋਲ ਆ ਪਾਸੇ ਆਸੇ ਕਿਉਂ ਜਾਂਦਾ? ਇੱਕ ਵੀ ਜੀ ਇਦਾਂ ਕਰਿਓ, ਚੱਲ ਬਾਪੂ ਤੇ ਹੁਣਾਂ ਤੋਂ ਵਿਚਾਰੇ ਕੋਈ ਜਾਇਆ ਨਹੀਂ ਜਾਣਾ। ਇੱਕ ਨਾ ਇੱਥੇ ਕਿ ਇਹਨਾਂ ਦਾ ਨਾ, ਇਹਨਾਂ ਦਾ ਪਿੰਡ ਦਾ ਨਾਂ ਤੇ ਮੋਬਾਈਲ ਨੰਬਰ ਇੰਨਾ ਕੁ ਖਣਵਾ ਦਿਓ, 200-400 ਰੁਪਇਆ ਲੱਗੂਗਾ, ਠੀਕ ਹੈ ਜੀ। ਕਿਉਂਕਿ ਜਿੱਦਣ ਬਾਪੂ ਵੀਰ ਜੀ ਉਹਨਾਂ ਨੂੰ ਹੀ ਮਿਲੇ ਆ, ਠੀਕ ਹੈ ਜੀ, ਤੇ ਮੇਰੇ ਵਰਗੇ ਨੂੰ ਫੋਨ ਲਾਉਣ ਦੀ ਲੋੜ ਨਹੀਂ ਸੀ ਉਹਨਾਂ ਨੂੰ। ਜੇਕਰ ਇਹਨਾਂ ਦਾ ਮੋਬਾਈਲ ਨੰਬਰ ਉੱਪਰ ਲਿਖਿਆ ਹੋਵੇ, ਠੀਕ ਹੈ ਜੀ, ਨੰਬਰ ਉਹ ਦਿਓ ਜਿਹੜਾ ਚੱਲਦਾ ਹੋਵੇ, ਭਾਵੇਂ ਤੁਸੀਂ ਕੋਈ ਵੀਰ ਭਰਾ ਆਪਦਾ ਹੀ ਦੇ ਦਿਓ। ਠੀਕ ਹੈ ਜੀ। ਰੱਬ ਨਾ ਕਰੇ ਕੱਲ ਨੂੰ ਇਹ ਕਿਤੇ ਆਸੇ-ਪਾਸੇ ਚੱਲ ਜੇ ਹਨਾ, ਤੇ ਇੰਨੀ ਔਖ ਨਾ ਆਵੇ। ਕਈ ਵੀਰ ਭਰਾ ਵੇਖ ਕੇ ਫੋਨ ਹੱਥ ਵੇਖ ਕੇ ਤੇ ਪਰਿਵਾਰ ਨੂੰ ਦੱਸ ਦਿੰਦੇ ਆ।
ਮੈਂ ਇੱਕ ਲੁਧਿਆਣੇ ਦੀ ਵੀਡੀਓ ਵੇਖੀ, ਉਹ ਨਾ ਮਾਤਾ
ਇੱਥੇ ਬਾਹਾਂ ਤੇ।
ਹਾਂਜੀ, ਉੱਤੇ ਨਾ ਲਿਖਵਾਇਓ। ਉੱਤੇ ਕਈ ਵਾਰ ਨਾ ਕੋਈ ਇੱਥੇ ਕਿ ਲਿਖਿਆ ਹੋਵੇ, ਕੋਈ ਧਿਆਨ ਨਾਲ ਵੇਂਦਾ ਹੀ ਨਹੀਂ ਹੈ। ਇੱਥੇ ਕੁ ਹੋਵੇ ਨਾ, ਗੁੱਟਾਂ ਦੇ ਲਾਗੇ ਜੇ ਹੋਵੇ, ਠੀਕ ਹੈ, ਹਾਂ, ਇੱਥੇ ਕੁ ਲਿਖਾ ਦਿਓ। ਠੀਕ ਹੈ ਜੀ।
ਉਹ ਉਹਨਾਂ ਨੇ ਮਾਤਾ ਦੇ ਨਾ ਸਾਰੇ ਕੱਪੜਿਆਂ ਤੇ ਹੀ ਨੰਬਰ ਲਿਖਾਇਆ ਪਿੱਛੇ।
ਹਾਂਜੀ।
ਉਹ ਜਿਹੜਾ ਵੀ ਸੂਟ ਸਵਾਉਂਦੇ, ਉਹਦੇ ਉੱਤੇ ਹੀ ਨੰਬਰ ਉਹ ਲਿਖਾ ਦਿੰਦੇ ਆ।
ਹਾਂਜੀ।
ਉਹਦਾ ਦਿਮਾਗੀ ਤੌਰ ਤੇ ਬਾਹਰ ਨਿਕਲ ਜਾਂਦੇ ਜਦੋਂ।
ਸੂਟ ਤੇ ਇਹਦੇ ਵਿਚਾਰੇ ਨੇ ਉੱਥੋਂ ਆਸ਼ਰਮ ਚੋਂ ਪਾਇਆ, ਇਹਦੇ ਕੱਪੜੇ ਪਤਾ ਨਹੀਂ ਕਿਹੜੇ ਪਾਟੇ ਪੁਰਾਣੇ ਪਾਈ ਫਿਰਦਾ ਸੀਗਾ, ਕਿਸੇ ਨੇ ਦੇ ਦੂ ਦਿੱਤੇ ਨੇ। ਹਾਂ ਹਾਂ, ਮੈਂ ਵੀਡੀਓ ਵੀ ਪਾਈ ਸੀ ਇਹਨਾਂ ਦੀ ਚੈਨਲ ਤੇ ਵੀਡੀਓ ਵੀ ਪਾਈ ਸੀ ਇਦਾਂ ਜਦੋਂ ਛੱਡ ਕੇ ਗਏ ਮੇਰੇ ਕੋਲ।
ਮੈਂ ਤਾਂ ਅੱਜ ਤੁਸੀਂ ਲਾਈਵ ਕੀਤਾ।
ਹਾਂਜੀ।
ਉਦੋਂ ਵੇਖਿਆ
ਲਾਈਵ ਦੁਪਹਿਰੇ ਜੀ ਵੇਖਿਆ ਸੀ, ਉਦੋਂ ਹੀ ਪਤਾ ਲੱਗ ਗਿਆ।
ਸਕਰੀਨਸ਼ਾਟ ਮਾਰ ਲਿਆ ਤੇ ਮੈਂ ਸਿੱਧਾ ਘਰੇ ਹੀ ਆ ਗਿਆ ਇਹਨਾਂ ਦੇ।
ਹਾਂ, ਤੇ ਬਾਪੂ ਬਾਪੂ ਫਿਰ ਖੁਸ਼ ਹੋ ਗਿਆ ਹੋਣਾ ਹਨਾ।
ਘਰੇ ਆ ਕੇ ਫਿਰ ਮੈਂ ਇਹਨਾਂ ਨੂੰ ਦੱਸਿਆ।
ਚਲੋ।
ਤੇ ਮੈਂ
ਜੀਰੇ ਦੇ ਬਾਅਦ ਚ ਆਏ ਆ।
ਅੱਛਾ ਜੀ।
ਮੈਂ ਫੋਨ ਲਾਇਆ ਤੁਹਾਨੂੰ ਫਿਰ ਉਦੋਂ ਬਾਅਦ ਫੋਨ ਲਾਇਆ ਜੀ।
ਹਾਂ, ਹੁਣ ਇਦਾਂ ਹੀ ਆ, ਕੋਈ ਫੋਨ ਲਾਈ ਜਾਂਦਾ ਵਾ ਇੱਥੋਂ ਸਾਨੂੰ ਸਿਰੋਂ ਲਾਗੋਂ ਆ, ਉਹ ਵੀ ਇਦਾਂ ਹੀ ਕੋਈ ਵੀਰ ਆਣ ਕੇ ਲੈ ਜਾਓ। ਜਿੰਨੇ ਕੁ ਜੋਗੇ ਹੈਗੇ ਆ ਉਹਨੇ ਕੁ ਜੋਗੇ ਚਲੇ ਜਾਈਦਾ।
ਤੁਹਾਡੇ ਹਨਾ, ਧੰਨਵਾਦ।
ਚਲੋ ਚੰਗਾ, ਦੇ ਮੈਨੂੰ ਛੁੱਟੀ। ਲੈ ਭਰਾ, ਲੈ ਪਾਣੀ ਲੈ ਲਾ, ਲੈ ਲਾ, ਪੀ ਲਾ।
ਪੀਓ ਪੀਓ।
ਰੋਣਾ ਕਾਹਤੋਂ ਹੈ?
ਹੁਣ ਤਾਂ ਘਰੇ ਲੱਗ ਗਿਆ, ਹੁਣ ਕਾਹਤੋਂ ਟੈਨਸ਼ਨ ਲੈਣੀ?
ਇਹਨੂੰ ਵੀ ਫੜਾ।
ਆ ਲੈ।
ਜਦੋਂ ਅੱਜ ਮੈਨੂੰ ਕਿਹਾ ਨਾ ਕਿ ਮੈਂ ਤੇਰਾ ਘਰ ਮਿਲ ਗਿਆ, ਘਰੇ ਲੈ ਕੇ ਚੱਲਿਆ ਵਾਂ, ਉਦੋਂ ਵੀ ਵਿਚਾਰਾ ਰੋਣ ਲੱਗ ਪਿਆ ਸੀ।
ਰੋਣਾ ਰੋਣਾ ਕੋਈ ਨਾ।
ਉਹ ਆ ਗਿਆ ਹੁਣ।
ਹੁਣ ਦੂਰ ਨਾ ਜਾਇਆ ਕਰੀ ਬਾਲਾ ਜੀਰੇ।
ਇਹ ਉਦੋਂ ਵੀ ਰੋਣ ਲੱਗ ਪਿਆ ਵਿਚਾਰਾ।
ਆਇਆ ਪੁੱਤ।
ਆ ਜਾ ਆ ਜਾ, ਪੀਓ ਯਾਰ, ਹੈ ਕਿ ਨਹੀਂ? ਫੜਾ।
ਆ ਜਾ ਬੱਬੂ।
ਆ ਲੈ ਲਾ ਮੇਰਾ ਵੀਰ, ਪੀ ਲਾ।
ਬਸ ਨਹੀਂ ਪਿਆ।
ਪੀ ਲਾ।
ਨਹੀਂ।
ਹੈ
ਪੀਓ ਤੇ ਪਿਆ।
ਬਾਬਾ ਜੀ, ਕੋਈ ਦਵਾਈ ਦਵਾਈ ਚੱਲਦੀ ਇਹਦੀ?
ਨਹੀਂ ਨਾ, ਕੁਛ ਨਹੀਂ ਚੱਲਦਾ, ਦਵਾਈ ਇਹਦੀ ਆਹ ਹੀ ਚੱਲਦੀ ਹੈ।
ਮੇਰੇ ਕੋਲ ਤਾਂ 8-10 ਦਿਨ ਹੋ ਗਿਆ, ਮੇਰੇ ਕੋਲ ਤਾਂ ਨਹੀਂ ਇਹਨੇ ਮੰਗਿਆ।
ਬਸ ਤਾਂ ਹੀ ਇਹਦਾ ਹੁਣ ਸਰੀਰ ਟੁੱਟਿਆ ਪਿਆ।
ਹੁਣ ਇਹਨੇ ਲੱਭਣਾ ਕਿਤੋਂ ਕਾਰਤੂਸ ਆਪਦਾ ਪਿਆ ਤੇ।
ਪਿਆ ਤਾਂ ਉਵੇਂ ਪਿਆ।
ਤਾਂ ਹੀ ਤਾਂ
ਉਹ ਪੀਂਦਾ ਹੈ।
ਬਾਬਾ ਜੀ ਸ਼ੁਰੂ ਤੋਂ ਆਦਤ ਹੀ ਪੀਂਦਾ ਹੀ ਇਹ।
ਹੂੰ।
ਹੁਣ ਪੀਊਗਾ ਇਹ ਤੇ ਬੱਟੇ ਕਿ
ਇੱਕ ਇਹਨੂੰ ਡੈਕ ਸੁਣਨ ਦਾ ਸ਼ੌਂਕ ਆ ਜੀ। ਮੈਨੂੰ
ਆ ਡੇਕੇ ਨੇ ਲਿਆ ਕੇ ਰੱਖਿਆ ਹੋਇਆ।
ਇਹਨੇ ਕਹਿਣਾ ਗੀਤ ਲਾ ਦੇ। ਡੈਕ
ਕਾਰ ਨਹੀਂ ਕਹਿਣੇ, ਸੁਣਾ ਦਿਓ ਗਾਣੇ। ਨਹੀਂ ਕਾਰ ਚ ਉਧਰ।
ਕਈਆਂ ਦੇ ਬਾਬੇ ਨੂੰ ਚਲੋ 10-12 ਦਿਨ ਹੋ ਗਏ, ਕਈਆਂ ਦੇ ਤੇ ਪਰਿਵਾਰ ਹੀ ਨਹੀਂ ਲੱਭਦੇ। ਮੇਰੇ ਕੋਲੋਂ 2-2 ਸਾਲ ਹੋ ਗਏ ਆ ਕਈ ਮੇਰੇ ਕੋਲ ਆਸ਼ਰਮ ਚ। ਇਹਦੀ ਤਾਂ ਕਿਸਮਤ ਚੰਗੀ ਇਹਦੀ।
ਮੈਂ ਕਹਿੰਦਾ ਇੱਕ ਮਈਆਂ ਦਾ ਪਤਾ।
ਰਾਏਕੋਟ ਕੋਲੇ ਆ ਪਿੰਡ ਫੁੱਲ।
ਹਾਂਜੀ।
ਉੱਥੋਂ ਦਾ ਮੁੰਡਾ 17 ਸਾਲਾਂ ਬਾਅਦ ਗੁੱਜਰਾਂ ਤੋਂ ਛੁਡਾਇਆ ਲੁਧਿਆਣੇ ਵਾਲਿਆਂ ਨੇ।
ਸਹੀ ਗੱਲ ਹੈ ਜੀ।
ਹਾਂਜੀ।
ਮੈਂ ਤਕਰੀਬਨ ਵੇਂਹਦਾ ਹੀ ਰਹਿਣਾ ਇਹਦੀਆਂ ਵੀਡੀਓ।
ਬਹੁਤ ਫੋਨ ਆਉਂਦੇ ਮੇਰੇ ਕੋਲ, ਜਾਇਆ ਨਹੀਂ ਜਾਂਦਾ।
ਝੂਠ ਬਹੁਤ ਮਾਰਦੇ ਲੋਕੀ, ਫੜ ਕੇ ਕਹਿਣਗੇ 10-10 ਸਾਲ ਦਾ ਰੱਖਿਆ।
ਸਹੀ ਗੱਲ।
ਕਹਿਣਗੇ 5-6 ਦਿਨ ਮਹੀਨੇ ਹੋਏ ਜੀ।
ਆਹੋ।
ਬੜਾ ਵੀਰ, ਸਾਰੇ ਨਹੀਂ ਮੈਂ ਮਾੜਿਆਂ ਨੂੰ ਕਹਿੰਦਾ, ਸਾਰੇ ਨਹੀਂ ਮਾੜੇ, ਕੁਝ ਹੈਗੇ ਆ। ਹੁਣ ਮੈਨੂੰ ਫੋਨ ਆਈ ਜਾਂਦਾ ਵਾ, ਆ ਅੰਮ੍ਰਿਤਸਰੋਂ ਫੋਨ ਆਈ ਜਾਂਦਾ ਵਾ, ਜਲੰਧਰੋਂ ਫੋਨ ਆਈ ਜਾਂਦਾ, ਮੇਰੇ ਕੋਲ ਨਹੀਂ ਇੰਨੀ ਹਰ ਥਾਂ ਜਾਇਆ ਨਹੀਂ ਜਾਂਦਾ। ਜਿੰਨੇ ਇਹਨਾਂ ਨੇ ਫੜੇ ਆ ਨਾ, ਇਹਨਾਂ ਨੇ ਪਤੰਦਰਾਂ ਨੇ, ਮੱਝਾਂ ਵਾਲੇ ਨੇ, ਮੇਰੇ ਹਿਸਾਬ ਨਾਲ ਅੱਧਿਓਂ ਜ਼ਿਆਦਾ ਜਿਹੜੇ ਗਵਾਚੇ ਨਾ, ਇਹਨਾਂ ਦੇ ਘਰਾਂ ਚੋਂ ਮਿਲਣੇ ਆ।
ਘਰਾਂ ਚੋਂ ਇਹ ਪਸ਼ੂਆਂ ਨੂੰ ਤਾਂ ਘੱਲਦੇ ਨਹੀਂਗੇ, ਅੰਦਰ ਹੀ ਰੱਖਦੇ ਆ।
ਅੰਦਰ ਹੀ ਰੱਖ।
ਪਸ਼ੂਆਂ ਵਾਲੇ ਵਾੜੇ 'ਚ ਹੀ ਰਹਿੰਦੇ, ਉੱਥੇ ਬੰਨ ਦਿੰਦੇ, ਉੱਥੇ ਐਂ ਕਰਦੇ ਆ।
ਵੇਲਾ ਇੱਧਰ ਫਿਰਦੇ ਰਹਿੰਦੇ ਹੋ ਨਾ, ਐ ਗੁੰਗੇ ਬੋਲੇ ਜਿਹੇ ਬਣੇ ਚਾਹੀਦੇ ਇੱਧਰ ਕੀੜਿਆਂ
ਇਹ ਰੋਡ ਤੇ ਇਹੋ ਇਹਨਾਂ ਵੇਖਣਾ ਹੁੰਦਾ ਵੀ ਸਾਨੂੰ ਇਹੋ ਜਿਹਾ ਕੋਈ ਟੱਕਰੇ ਸਹੀ।
ਹਾਂਜੀ ਹਾਂਜੀ।
ਆਮ ਦੇਖੀਦਾ ਨਾ ਆਪਾਂ ਵੀਡੀਓ 'ਚ ਕਿੰਨਾ ਧੱਕਾ ਕਰਦੇ ਆ ਜੀ ਉਹਨਾਂ ਨਾਲ।
ਚਲੋ ਬੰਸ਼ਾ ਆ ਗਿਆ ਘਰੇ।
ਹੋਰ ਜਦੋਂ ਬਾਹਰ ਕੋਈ ਨਿਕਲਦਾ ਤੇ ਆ ਗਿਆ ਮੇਥੀ ਕਿ ਨਹੀਂ?
ਬਾਬੇ ਨੂੰ ਪੈ ਜਾਂਦਾ।
ਨਹੀਂ ਬਸ ਧੰਨਵਾਦ ਜੀ, ਨਹੀਂ ਧੰਨਵਾਦ ਜੀ, ਪੀ ਲਓ। ਮੰਮੀ ਇਦਾਂ ਦੀ ਕਦੋਂ ਡੈਥ ਹੋਈ?
ਨਹੀਂ, ਮੰਮੀ ਦੇ ਇੱਥੇ ਹੀ ਹੈ।
ਜ਼ਿਆਦਾ ਚਿਰ ਹੋ ਗਿਆ। ਭਰਾ ਵਿਆਹੇ ਵੀ ਇਹ ਦੂਜੇ?
ਹਾਂਜੀ।
ਨਹੀਂ, ਇੱਕ ਭਰਾ।
ਉਹ ਭਰਾ ਕਿੱਥੇ?
ਉਹ ਜੰਮੂ ਵਾਲੀ ਗਿਆ।
ਅੱਛਾ, ਦੱਸਤਾ ਉਹਨੂੰ ਫੋਨ ਲਾ ਕੇ?
ਹਾਂ, ਦੇ ਦਾ।
ਹਾਂ, ਚਲੋ ਸ਼ੁਕਰ ਆ। ਚੰਗਾ ਭਰਾ, ਮੈਨੂੰ ਦੇ ਛੁੱਟੀ। ਵੇਲਾ ਜੇ ਜਾਣਾ ਇਹਦੇ ਹੈ ਜਦੋਂ ਆਸੇ ਪਾਸੇ ਜਦੋਂ ਕਿਤੇ ਜਾਣ ਲੱਗੂਗਾ ਨਾ ਤੇ ਮੈਨੂੰ ਫੋਨ ਲਾ ਦਿਓ ਫਿਰ, ਮੈਂ ਬਾਅਦ ਚ ਨਹੀਂ ਮੈਂ ਛੱਡ ਕੇ ਆਉਣਾ ਹੈ।
ਬਸ। ਬਸ।
ਨਹੀਂ ਜਾਣਾ ਕਿਤੇ ਚੰਗਾ।
ਹਾਂ।
ਇਹ ਤਾਂ ਹਰ ਰੋਜ਼ ਜਾਂਦਾ, ਜਾਰਾ ਪੀਰ ਜਾ ਕੇ ਆਉਂਦਾ ਇਹ ਬਾਬੇ ਦੀ ਜਗ੍ਹਾ।
ਗੁਰਦੁਆਰਾ ਸਾਡੇ।
ਬਾਬੇ ਦੇ ਜਾਂਦਾ ਭਗਤ, ਚੱਲ ਰੱਬ ਨੇ ਸੁਣ ਲਈ ਇਹਦੀ।
ਸੁਣ ਲਈ, ਸੁਣ ਲਈ ਮਹਾਰਾਜ ਨੇ।
ਚਲੋ ਵਾਹਿਗੁਰੂ ਮਿਹਰ ਕਰੇ। ਚੰਗਾ ਭਰਾ, ਧੰਨਵਾਦ ਤੇਰਾ। ਚੰਗਾ ਜੀ।
ਧੰਨਵਾਦ ਬਾਈ ਤੁਹਾਡਾ।
ਓਕੇ, ਧੰਨਵਾਦ ਤੁਹਾਡਾ ਭਰਾ। ਚੰਗਾ ਭੈਣੇ, ਬਸ ਮੇਰਾ ਇੰਨੀਆਂ ਸੀਸਾਂ ਦੇਤੀਆਂ, ਇਹ ਸੇਵਾ ਤੋਂ ਘੱਟ ਆ। ਚੰਗਾ ਬਾਬਾ ਜੀ।
ਫੋਨ ਨੰਬਰ ਤੁਸੀਂ ਆਦਾ ਦੇ ਕੇ ਜਾਓ।
ਨੰਬਰ ਮੈਂ ਦੇ ਦੇਣਾ, ਆ ਲੈ ਲਓ, ਕਾਰਡ ਲੈ ਲਓ, ਆ ਲੈ ਲਓ।
ਕਾਰਡ ਹੀ ਦੇ ਦਿਓ। ਚਲੋ ਜੀ, ਮਿਹਰਬਾਨੀ।
ਠੀਕ ਹੈ ਜੀ।
ਸਾਨੂੰ ਵੀ ਦੇ ਕੇ ਜਾਓ।
ਲਓ ਜੀ, ਆ ਦੇ ਦੇ, ਸਾਰੇ ਵੀਰਾਂ ਨੂੰ ਦੇ ਦੇਣਾ, ਇੱਕ ਦੋ ਹੋਰ ਲੈ ਲੈਣਾ, ਦੇ ਦੇ, ਆ ਲੈ ਲਓ। ਚੰਗਾ ਜੀ, ਗਲਤੀਆਂ ਸ਼ਲਤੀਆਂ ਕਰਿਓ ਮਾਫ। ਚੰਗਾ ਜੀ, ਧੰਨਵਾਦ ਜੀ, ਇੰਨੀਆਂ ਸੀਸਾਂ ਦੇਣ ਦਾ ਜੀ, ਰੱਬ ਮਿਹਰ ਕਰੇ ਭੈਣ। ਇਹ ਸੀਸਾਂ ਭੈਣੇ ਮੁੱਲ ਨਹੀਂ ਮਿਲਦੀਆਂ ਜੀ, ਠੀਕ ਹੈ ਜੀ, ਤੁਹਾਡੇ ਵਰਗੀਆਂ ਮਾਵਾਂ ਸੀਸਾਂ ਦਿੰਦੀਆਂ ਤਾਦ ਮਿਲਦੀਆਂ। ਚੰਗਾ ਮਾਤਾ, ਹਾਂ ਚੰਗਾ ਭੈਣੇ, ਵਾਹਿਗੁਰੂ ਜੀ, ਚੰਗਾ ਜੀ। ਚੰਗਾ ਜੀ।
ਚੰਗਾ ਬਾਈ ਜੀ।
ਓਕੇ।
ਬਹੁਤ ਬਹੁਤ ਜ਼ਿਆਦਾ ਜੀ।
ਆਉਂਦੇ ਹੁੰਦੇ ਕਿਤੇ ਮਿਲ ਗਿਲ ਕੇ ਜਾਇਆ ਕਰੋ।
ਵੀਡੀਓ ਵੇਖਦੇ ਤੁਹਾਡੀਆਂ ਜੀ, ਸ਼ੇਅਰ ਕਰਦੇ ਆਪਾਂ।
ਧੰਨਵਾਦ ਭਰਾ ਤੁਹਾਡਾ।
ਉਹ ਵੀ ਹੁਣ ਵੀਡੀਓ ਵੇਖੀ ਜਾਂਦਾ ਬਾਈ, ਉੱਥੇ ਸਲੂਨ ਦਾ ਕੰਮ ਕਰਦੇ ਨਾ ਪਿੰਡ ਹੀ।
ਆਹੋ, ਇਹ ਤੁਸੀਂ ਵੀ ਦੇਖਣ ਦਾ ਸੀ ਨਾ?
ਆਹ ਵੀ ਤੁਹਾਡੇ।
ਸਭ ਤੋਂ ਪਹਿਲਾਂ ਇਹਨਾਂ ਨੇ ਦੇਖੀ ਸੀ ਤੁਹਾਡੀ ਵੀਡੀਓ।
ਮੈਂ ਇਹਨੂੰ ਫਿਰ ਉਹ ਸਕਰੀਨਸ਼ਾਟ ਪਾਏ, ਵੀਡੀਓ ਸ਼ੇਅਰ ਕੀਤੀ ਇਹਨੂੰ, ਮੈਂ ਕਿਹਾ ਬਾਈ ਦੀ ਆ ਵੀਡੀਓ ਆਈ ਆ।
ਫੇਰ ਤੁਹਾਡੀ ਗੱਲ ਹੋਈ ਮੇਰੇ ਨਾਲ ਹਨਾ ਜੀ, ਮੈਂ ਦੱਸਿਆ ਮੇਰੇ ਤਾਏ ਦਾ ਮੁੰਡਾ ਜੀ।
ਆ ਤੁਹਾਡੀ ਗੱਲ ਹੋਈ।
ਇਹਨੇ ਮੈਨੂੰ ਨਾ ਪਹਿਲਾਂ ਆਵੇ ਆਧਾਰ ਕਾਰਡ ਦੀਆਂ ਫੋਟੋਆਂ ਪਾਈਆਂ ਸੀ।
ਹਾਂ, ਇਹ ਕਿਹੜੇ ਚੈਨਲ ਤੇ ਪਾਈ ਸੀ?
ਆਪਣੇ ਜੀਰਾ ਸਿਟੀ।
ਜੀਰਾ ਸਿਟੀ ਤੇ ਹਨਾ।
ਆ ਫਿਰ ਇਹਨੂੰ ਮੈਂ ਸਕਰੀਨਸ਼ਾਟ ਭੇਜਿਆ, ਮੈਂ ਕਿਹਾ ਆਹ ਬੰਦਾ ਰਿਹਾ।
ਇਹ ਕੁਦਰਤੀ ਨਾ ਮੇਰੇ ਲਾਗੇ ਆ ਗਿਆ ਮੇਰੇ, ਠੀਕ ਹੈ ਜੀ, ਤੇ ਇਹਦੇ ਲਾਗੇ ਮੈਂ ਕੈਮਰਾ ਕਰਕੇ ਤੇ ਇਹਦਾ ਨਾਮ ਲੈਤਾ ਵੀ ਇਹ ਬੰਦਾ ਹਨਾ ਵੀ ਜੀਰੇ ਤੋਂ ਬੰਦਾ ਵਾ, ਆਪਣਾ ਪਿੰਡ ਦੱਸਦਾ ਪਿਆ ਵਾ।
ਹਾਂਜੀ ਹਾਂਜੀ।
ਤੇ ਨਹੀਂ ਤੇ ਮੇਰੇ ਲਾਗੇ ਨਾ ਹੁੰਦਾ, ਮੇਰਾ ਧਿਆਨ ਹੀ ਨਹੀਂ ਸੀ ਹੋਣਾ। ਤੇ ਵਾਹਿਗੁਰੂ ਮਿਹਰ ਕਰੇ। ਚਲਾ ਜਾਓ ਭੈਣ।
ਪਿੱਛੇ ਨੂੰ ਹੋ ਜਾ ਥੋੜਾ, ਪਿੱਛੇ ਨੂੰ ਹੋ ਜਾ।
ਆ ਜਾਓ ਵੀਰ, ਆ ਜਾਓ। ਚੰਗਾ ਜੀ, ਗਲਤੀ ਸ਼ਲਤੀ ਕਰੇ ਮਾਫ ਮੇਰੇ ਭੈਣ। ਚੰਗਾ ਜੀ, ਧੰਨਵਾਦ ਜੀ, ਵਾਹਿਗੁਰੂ ਸ਼ੁਕਰ ਹੈ ਜੀ। ਚਲਾ ਬਾਰੀ ਮਾਰ ਦੇ। ਵਾਹਿਗੁਰੂ ਤੁਹਾਨੂੰ ਰਾਮਦਾਸ ਕਾਰ ਨੂੰ ਪ੍ਰਣਾਸੀ ਦੇ ਹੋਵੇ ਕਿਉਂਕਿ ਸਦਾ ਅੰਗ ਸੰਗੇ ਅਭੰਗ ਪੋਤੇ। ਵਾਹਿਗੁਰੂ। ਚੰਗਾ ਜੀ, ਧੰਨ ਗੁਰੂ ਰਾਮਦਾਸ।